ਕਿਸਾਨਾਂ ਦੀਆਂ ਪੱਕੀਆਂ ਹੋਈਆਂ ਕਣਕਾਂ ਦੀਆਂ ਫਸਲਾਂ ਦੇ ਵਿੱਚ ਲਗਾਤਾਰ ਅੱਗ ਲੱਗ ਰਹੀ ਹੈ। ਅੱਗ ਦੇ ਕਾਰਨ ਵੱਡੇ ਨੁਕਸਾਨ ਹੋ ਰਹੇ ਨੇ। ਕਿਸਾਨ ਪੁੱਤਾਂ ਵਾਂਗੂ ਆਪਣੀ ਫਸਲ ਨੂੰ ਪਾਲਦਾ ਹੈ, ਪਰ ਇੱਕ ਚੰਗਿਆੜੀ ਹੀ ਪੂਰੀ ਫਸਲ ਨੂੰ ਬਰਬਾਦ ਕਰ ਦਿੰਦੀ ਹੈ, ਰਾਖ ਕਰ ਦਿੰਦੀ ਹੈ। ਇਸ ਤਰੀਕੇ ਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਕਈ ਏਕੜ ਹੁਣ ਤੱਕ ਫਸਲ ਸੜ ਚੁੱਕੀ ਹੈ। ਅੱਜ ਅਸੀਂ ਨਿਊ ਚੰਡੀਗੜ੍ਹ ਦੇ ਪਿੰਡ ਪੜੌਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਕਿਸਾਨ ਦੀ ਫਸਲ ਨੂੰ ਅੱਗ ਲੱਗੀ ਹੈ। ਦੱਸਿਆ ਕਿ ਸ਼ਾਰਟ ਸਰਕਟ ਦੇ ਨਾਲ ਇੱਕ ਚੰਗਿਆੜੀ ਉੱਠਦੀ ਹੈ, ਉਸ ਤੋਂ ਬਾਅਦ ਇੱਕ ਏਕੜ ਨੂੰ ਖਤਮ ਕਰ ਦਿੰਦੀ ਹੈ। ਇਸ ਨੂੰ ਲੈ ਕੇ ਸਾਡੇ ਨਾਲ ਉਹ ਕਿਸਾਨ ਸਾਡੇ ਨਾਲ ਨੇ। ਬਾਈ ਜੀ, ਅ, ਬਹੁਤ ਭਾਰੀ ਨੁਕਸਾਨ ਹੋਇਆ ਹੈ, ਬੜੀ ਮਿਹਨਤ ਨਾਲ ਤੁਸੀਂ ਪਾਲੀ ਫਸਲ, ਛੇ ਮਹੀਨੇ ਮਿਹਨਤ ਵੀ ਕੀਤੀ ਹੈ, ਪਰ ਕਿਵੇਂ ਅੱਗ ਦਾ ਕਾਰਨ ਕੀ ਬਣਿਆ ਲੱਗਣ ਦਾ ਤੇ ਕਦੋਂ ਤੁਹਾਨੂੰ ਪਤਾ ਲੱਗਿਆ?
ਅੱਗ ਦਾ ਕਾਰਨ ਵੀਰ ਜੀ, ਇੱਥੇ ਕਬੂਤਰ ਬੈਠੇ ਤੇ ਕਬੂਤਰਾਂ ਨੂੰ ਅਸੀਂ ਮੋਟਰ ਤੇ ਬੈਠੇ ਟਰਾਲਾ ਜੋ ਕੱਢ ਕੇ ਹਟੇ ਤੇ ਤਾਂ ਅਸੀਂ ਦੇਖਿਆ ਵੀ ਚੰਗਿਆੜੀ ਉੱਠੀ ਹੈ, ਕਬੂਤਰ ਉੜੇ, ਇੱਕਦਮ ਭਾਂਬੜ ਮਚਿਆ।
ਹੂੰ ਹੂੰ
ਮੈਨੂੰ ਪੜੋਸੀ ਪਾਣੀ ਲਾ ਰਿਹਾ, ਉਹਨਾਂ ਹਾਕ ਮਾਰੀ, ਕਹਿੰਦਾ ਵੀਰੇ ਅੱਗ ਲੱਗ ਗਈ ਬਈ, ਹ- ਸਾਨੂੰ ਹਫੜਾ ਦਫੜੀ ਮਚ ਗਈ।
ਹੂੰ ਹੂੰ
ਫਿਰ ਆਂਢ ਆਂਢ ਗੁਆਂਢ ਦੇ ਸੜਕਾਂ ਵਾਲੇ ਬੰਦੇ ਆਏ ਜਿਹੜੇ, ਉਹਨਾਂ ਨੇ ਬਹੁਤ ਹੈਲਪ ਕਰੀ ਸਾਡੀ, ਅੱਗ ਬੁਝਾਉਣ ਵਿੱਚ ਬਹੁਤ ਮਦਦ ਜ਼ਿਆਦਾ ਕਰੀ ਹੈ, ਜਾਣੀ ਕੰਟਰੋਲ ਪਾ ਲਿਆ ਗਿਆ, ਇੱਕ ਇੱਕ ਏਕੜ ਉੱਪਰ ਕਣਕ ਜਲ ਕੇ ਸੁਆਹ ਹੋ ਗਈ।
ਕਿੰਨੇ ਏਕੜ ਸੀ ਤੁਹਾਡੀ ਫਸਲ ਇੱਥੇ ਵੈਸੇ ਹੋਰ ਵੀ?
ਇੱਥੇ ਸਾਡੀ ਸੱਤ ਅੱਠ ਸੱਤ ਅੱਠ ਏਕੜ ਕ- ਕਣਕ ਹੈਗੀ, ਬਾਕੀ ਬਚਾਅ ਹੋ ਗਿਆ।
ਹੂੰ ਬਚਾਅ ਹੋ ਗਿਆ।
ਹਾਂਜੀ।
ਕੋਈ ਫਾਇਰ ਬ੍ਰਿਗੇਡ ਦੀ ਗੱਡੀ ਜਾਂ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਮੌਕੇ?
ਫਾਇਰ ਬ੍ਰਿਗੇਡ ਦੀ ਗੱਡੀ ਪਹਿਲਾਂ ਸਾਡੇ ਉੱਥੇ ਪਹਾੜ ਵਿੱਚ ਨਾੜ ਨੂੰ ਅੱਗ ਲੱਗੀ ਵੀ ਤੀ, ਉੱਥੇ ਅਸੀਂ ਭਜੋ ਕੇ ਆਏ।
ਹੂੰ ਹੂੰ
ਉਹ ਤੇ ਪਹਿਲਾਂ ਹੀ ਪੰਜ ਮਿੰਟ ਪਹਿਲਾਂ ਟਰਾਲਾ ਕੱਢ ਕੇ ਮੈਂ ਮੋਟਰ 'ਤੇ ਗਿਆ ਵਾਂ, ਨਹਾ ਕੇ ਰੋਟੀ ਖਾ ਲਵਾਂ।
ਹਾਂਜੀ
ਉਹ ਤੇ ਬਾਅਦ ਮੈਂ ਬਾਈ ਨੇ ਫੋਨ ਮ- ਹਾਕ ਮਾਰੀ, ਕਹਿੰਦਾ ਬਾਈ ਇਹ ਅੱਗ ਲੱਗ ਗਈ, ਅੱਗ ਲੱਗ ਗਈ।
ਹੂੰ
ਜਦ ਮੈਂ ਅਸੀਂ ਨਿਗਾਹ ਮਾਰੀ ਥੱਲੇ ਭਾਂਬੜ ਮਚਿਆ ਵਾ ਅੱਗ ਦਾ, ਸਾਨੂੰ ਹਫੜਾ ਦਫੜੀ ਮਚ ਗਈ। ਮੈਂ ਫੋਨਾਂ 'ਤੇ ਫੋਨ ਖੜਕਾਈ ਗਏ, ਯਾਰ ਦੋਸਤ ਆ ਗਏ, ਸੜਕਾਂ 'ਤੇ ਆ ਗਏ ਬੰਦੇ, ਤਾਂ ਅਸੀਂ ਕੰਟਰੋਲ ਪਾ ਲਏ ਜਣੀ। ਪਰ ਪ੍ਰਸ਼ਾਸਨ ਦੀ ਆ ਗਈ, ਬਾਈ ਮੇਰੇ ਵੱਡਾ ਵੀਰ ਹੈ, ਪੰਚ ਸਾਹਿਬ ਹੈ, ਅਜੋ ਪੰਜ ਮਿੰਟ ਪਹਿਲਾਂ ਉਹਨਾਂ ਨੇ ਫਾਇਰ ਬ੍ਰਿਗੇਡ ਦੀ ਗੱਡੀ ਭੇਜੀ ਤੀ, ਠੰਡਾ ਠੁੰਡਾ ਪਿਲਾ ਕੇ ਵੀ ਚਲੋ ਉੱਥੇ ਕ- ਅੱਗ ਬੁਝ ਗਈ।
ਹੂੰ ਹਾਂਜੀ
ਉਹ ਤੇ ਬਾਅਦ ਦਸ ਮਿੰਟ ਬਾਅਦ ਸਾਨੂੰ ਪਤਾ ਨਹੀਂ ਤਾਂ ਵੀ ਕਿਆ ਸਾਡੇ ਨਾਲ ਭਾਣਾ ਵਰਤ ਜਾਣਾ।
ਮਤਲਬ ਕਿ ਤੁਸੀਂ ਕਿਸੇ ਦੀ ਬੁਝਾਉਣ ਗਏ ਸੀ, ਪਰ ਉਲਟੀ ਤੁਹਾਡੇ ਖੇਤ 'ਚ ਲੱਗ ਗਈ।
ਸਾਨ- ਸਾਨੂੰ ਪਤਾ ਨਹੀਂ ਤਾਂ ਵੀ ਸਾਨੂੰ ਕਿਆ ਸਾਡੇ ਨਾਲ ਕੀ ਭਾਣਾ ਵਰਤ ਜਾਣਾ।
ਅੱਛਾ, ਕਿ ਕਿੰਨਾ ਕੁ ਨੁਕਸਾਨ ਹੋਇਆ ਇਹਦਾ? ਕਿੰਨੇ ਇੱਕ ਏਕੜ ਸੀ ਤੇ ਕਿੰਨੇ ਕੁ ਨੁਕਸਾਨ ਹੈ ਲੱਖਾਂ 'ਚ ਜਾਂ ਕਿਸ ਤਰ੍ਹਾਂ?
ਨਹੀਂ, ਆਪਣਾ ਤਾਂ ਚਲੋ ਇੱਕ ਏਕੜ ਦੇ ਕਰੀਬ, ਚਲੋ ਕਹਿ ਦਿੰਦੇ ਚਾਰ ਸਾਢੇ ਚਾਰ ਵਿੱਘੇ ਦੇ, ਚਲੋ ਬਚਾਅ ਹੋ ਗਿਆ, ਇੱਕ ਏਕੜ ਦੇ ਥੋੜਾ ਘੱਟ ਹੈ, ਜਾਣੀ ਪੰਜਾਹ ਕੁ ਹਜ਼ਾਰ ਰੁਪਏ ਦਾ ਨੁਕਸਾਨ ਤਾਂ ਹੈਗਾ।
ਹੂੰ ਕੋਈ ਮੁਆਵਜ਼ੇ ਦੀ ਆਸ ਹੈ ਸਰਕਾਰ ਤੋਂ? ਕਿਉਂਕਿ ਵਾਅਦਾ ਤਾਂ ਕਰ ਰਹੀ ਹੈ ਸਰਕਾਰ।
ਮੁਆਵਜ਼ਾ ਤਾਂ ਸਾਡਾ ਹੁਣ ਪੰਜਾਬ ਗੌਰਮੈਂਟ ਤੇ ਆਈ ਹੈ ਬਈ ਕਿਸਾਨਾਂ ਦੇ ਵਿਰੁੱਧ ਚੱਲਦੀ ਉਹ, ਜੇ ਦੇ ਦੂੰਗੇ ਤਾਂ ਵੀ ਉਹ ਉਹਨਾਂ ਦੇ ਅਸਾਨਮੰਦ ਹੋਣਗੇ, ਨਾ ਦਿੱਤੇ ਤਾਂ ਤਾਂ ਗਰੀਬ ਜੱਟ ਮਾਰੇ ਰਹੇ।
ਹੂੰ
ਕਿਸਾਨੀ ਕਿਸਾਨੀ ਤਾਂ ਪਹਿਲਾਂ ਹੀ ਡੁੱਬ ਰਹੀ ਹੈ।
ਹੂੰ
ਕਿਸਾਨ ਅਸੀਂ ਕਿੱਥੇ ਜਾਵਾਂਗੇ? ਛੇ ਛੇ ਮਹੀਨੇ ਦੀਆਂ ਫਸਲਾਂ ਪੈਦਾ ਕਰਕੇ ਪਹਿਲੇ ਹੀ ਘਾਟੇ ਮਾ ਜਾ ਰਹੇ। ਤਾਂ ਸਾਨੂੰ ਆਸ ਹੈ ਬਈ ਜੇ ਮੁਆਵਜ਼ਾ ਦੇ ਦੂੰਗੇ ਤਾਂ ਕਿਸਾਨ ਜ- ਖੁਸ਼ ਰਹੂਗਾ, ਨਹੀਂ ਸਾਨੂੰ ਤਾਂ ਪਰਮਾਤਮਾ ਦੇ ਹੱਥ ਹੈ ਵੀ ਛੱਡਿਆ ਵਾ ਇਸ ਤਾਂ।
ਬਿਲਕੁਲ, ਦੇਖੋ ਜਿਸ ਤਰੀਕੇ ਨਾਲ ਪਹਿਲਾਂ ਵੀ ਗੜੇਮਾਰੀ ਵੀ ਹੋਈ ਹੈ, ਕਈ ਜਗ੍ਹਾ ਫਸਲਾਂ ਨੂੰ ਅੱਗਾਂ ਵੀ ਲੱਗੀਆਂ ਨੇ, ਪਰ ਅੱਜ ਤੱਕ ਸਰਕਾਰਾਂ ਬਹੁਤਾ ਮੁਆਵਜ਼ਾ ਨਹੀਂ ਦੇ ਪਾਈਆਂ, ਜਿਸ ਕਾਰਨ ਕਿਸਾਨ ਨਾਰਾਜ਼ ਵੀ ਨੇ। ਤਾਂ ਬਹੁਤ ਮੁਸ਼ਕਲ ਹੁੰਦਾ ਹੈ ਕਿਸਾਨ ਦੇ ਉੱਤੇ ਇਹ ਸਮਾਂ ਜਦੋਂ ਅੱਗ ਲੱਗਦੀ ਹੈ, ਆਪਣੀ ਅੱਖਾਂ ਸਾਹਮਣੇ ਆਪਣੀ ਫਸਲ ਨੂੰ ਅੱਗ ਲੱਗਿਆ ਵੇਖ ਕੇ, ਰਾਖ ਹੁੰਦੀ ਵੇਖ ਕੇ ਅ, ਭੁੱਬਾਂ ਨਿਕਲਦੀਆਂ ਨੇ ਕਿਸਾਨ ਦੀਆਂ। ਬੜੀ ਮਿਹਨਤ ਦੇ ਨਾਲ ਦਵਾਈਆਂ, ਪਾਣੀ ਲਾ ਕੇ ਪਾਲਿਆ ਹੁੰਦਾ ਜੀ।
ਇਹ ਤਕਰੀਬਨ ਤਿੰਨ ਸਾਢੇ ਤਿੰਨ ਵਜੇ ਦੀ ਗੱਲ ਆ। ਇਹ ਜਿਹੜਾ ਅਮਰਜੀਤ ਸਿੰਘ ਹੈ, ਸਾਡਾ ਭਰਾ ਹੀ ਆ, ਗੁਆਂਢੀ ਆ ਅਸੀਂ, ਨਾਲ ਸਾਡਾ ਖੇਤ ਆ। ਅਸੀਂ ਇੱਥੇ ਮੱਕੀ ਲਾਉਂਦੇ ਸੀ, ਦੁਪਹਿਰੇ ਮੱਕੀ ਲਾਉਂਦੇ ਰਹੇ, ਤਿੰਨ ਵਜੇ ਗਏ ਆ। ਤਕਰੀਬਨ ਇਹ ਤਿੰਨ ਵਜੇ ਤੋਂ ਬਾਅਦ ਕੋਈ ਜਾਨਵਰ ਪੰਛੀ ਬੈਠਾ ਤਾਰਾਂ ਤੇ, ਉਹਦੇ ਨਾਲ ਡਿੱਗਿਆ, ਚੰਗਿਆੜ ਕਿਵੇਂ ਹੋਇਆ ਇਹ ਪਤਾ ਨਹੀਂ ਲੱਗ ਰਿਹਾ। ਪਰ ਜੋ ਨੁਕਸਾਨ ਆ ਇਹਦਾ, ਇੱਕ ਏਕੜ ਦੇ ਕਰੀਬ ਫਸਲ ਇਹਦੀ ਨੁਕਸਾਨੀ ਗਈ ਆ ਘੱਟੋ ਘੱਟ, ਜਾਣੀ ਕਿ ਆਪਾਂ ਜੋ ਅੱਜ ਕੱਲ੍ਹ ਝਾੜ ਆ ਰਿਹਾ ਸਾਡੀ ਫਸਲ ਦਾ, ਹੁਣ 'ਚ ਇਹ ਹੈਗਾ ਚੰਗਾ ਝਾੜ ਆ ਰਿਹਾ ਆ, ਤੇ ਸਾਡਾ ਪੰਜਾਹ ਸੱਠ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਆ। ਅਸੀਂ ਜੋ ਪ੍ਰਸ਼ਾਸਨ ਹੈ, ਗੌਰਮੈਂਟ ਹੈ, ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜੋ ਭਾਈ ਅਮਰਜੀਤ ਸਿੰਘ ਹੈ ਸਾਡਾ ਵੀਰ, ਇਹਦੀ ਕਣਕ ਦੀ ਜੋ ਨੁਕਸਾਨ ਹੋਇਆ, ਇਹ ਸਰਕਾਰ ਇਹਦੀ ਭਰਪਾਈ ਕਰੇ ਤਾਂ ਕਿ ਇਹ ਇਹਨੂੰ ਕੁਛ ਹੌਸਲਾ ਹੋਵੇ।
ਬਿਲਕੁਲ, ਕਿਸਾਨ ਜਿੰਦਾ ਹੀ ਤਾਂ ਹੀ ਰਹੇਗਾ।
ਕਿਸਾਨ ਜਿਹੜੀ ਕਿਸਾਨੀ ਆ, ਕਿਸਾਨ ਆ ਜਿੰਦਾ ਰਹੇਗਾ। ਕਿਸਾਨੀ ਦੇ ਨਾਲ ਹੀ ਸਾਰਾ ਕੁਝ ਚੱਲਦਾ, ਚਾਹੇ ਕੋਈ ਬਿਜ਼ਨਸ ਹੈ, ਦੁਕਾਨਦਾਰ ਆ, ਕੋਈ ਕੁਝ ਵੀ ਹੈਗਾ ਆ, ਠੀਕ ਆ। ਇਹਦੇ ਤੱਕ ਤਕਰੀਬਨ ਤੁਸੀਂ ਹੁਣ ਥੱਲੇ ਦੇਖੋ ਕਿੰਨੀਆਂ ਨਾੜਾਂ ਹਾਲੇ ਵੀ ਬੱਲੀਆਂ ਨਾ ਜਿਹੜੀਆਂ ਪਈਆਂ ਨੇ, ਥਾਂ ਥਾਂ ਤੇ ਬੱਲੀਆਂ ਪਈਆਂ ਨੇ ਕਣਕ ਦੀਆਂ। ਉਹ ਵਿੱਚ ਜਿਹੜਾ ਦਾਣਾ ਸੀਗਾ ਕਣਕ ਦਾ, ਉਹ ਦਾਣਾ ਸੇਕ ਲੱਗ ਗਿਆ ਉਹਨੂੰ, ਖਰਾਬ ਹੋ ਗਿਆ ਕਣਕ ਨੂੰ, ਨਾ ਤਾਂ ਸਾਡੇ ਹੱਥ ਆਉਣਾ ਆ। ਇਹ ਤੁਸੀਂ ਦੇਖੋ ਥੱਲੇ ਝਾਤੀ ਮਾਰ ਕੇ ਕਿੰਨੇ ਦਾਣੇ ਹੀ ਦਾਣੇ ਪਏ ਨੇ, ਠੀਕ ਹੈ। ਜਾਣੀ ਕਿ ਉਮੀਦ ਲੱਗਦੀ ਆ ਵੀ ਇਸ ਖੇਤ 'ਚ ਜਿਹੜਾ ਸੜ ਗਿਆ ਆ, ਪੱਚੀ ਤੀਹ ਕੁਆਂਟਲ ਕਣਕ ਸਾਡੀ ਥੱਲੇ ਬਰਬਾਦ ਹੋ ਗਈ ਆ। ਜੋ ਅੱਜ ਦਾ ਰੇਟ ਦੇਖਿਆ ਜਾਵੇ ਚੌਵੀ ਸੌ ਪੱਚੀ ਰੁਪਏ, ਉਹਨੂੰ ਆਪਾਂ ਡਬਲ ਕਰ ਲਈ, ਡਬਲ ਹੀ ਕਰ ਲਓ ਸਿੱਧਾ ਹੀ ਤੁਸੀਂ ਵੀ ਪੰਜਾਹ ਸੱਠ ਹਜ਼ਾਰ ਰੁਪਏ ਦਾ ਤੂੜੀ ਸਮੇਤ ਨੁਕਸਾਨ ਹੋ ਗਿਆ। ਸਾਡੀ ਪੰਜਾਬ ਗੌਰਮੈਂਟ ਤੋਂ ਮੰਗ ਆ ਵੀ ਇਸ ਸਾਡੇ ਜੋ ਭਰਾ ਆ ਸਾਡਾ, ਇਹਦੀ ਜਿਹੜੀ ਕਣਕ ਦਾ ਨੁਕਸਾਨ ਹੋਇਆ ਇਹਦੀ ਭਰਪਾਈ ਕੀਤੀ ਜਾਵੇ, ਇਹਨੂੰ ਮੁਆਵਜ਼ਾ ਦਿੱਤਾ ਜਾਵੇ।
ਬਿਲਕੁਲ, ਤੁਸੀਂ ਦੇਖੋ ਕਿ ਅ, ਬੜੀ ਮੁਸ਼ਕਲ ਦੇ ਨਾਲ ਅੱਗ ਤੇ ਕਾਬੂ ਪਾਇਆ। ਅਗਰ ਸਮੇਂ ਸਿਰ ਨਾ ਕਾਬੂ ਪਾਇਆ ਜਾਂਦਾ ਤਾਂ ਇੱਕ ਏਕੜ ਨਹੀਂ, ਫਿਰ ਪੰਜ ਛੇ ਏਕੜ ਜਿਹੜੀ ਫਸਲ ਤਬਾਹ ਹੋ ਜਾਣੀ ਸੀ, ਅੱਗ ਵੱਧ ਨੁਕਸਾਨ ਹੋ, ਬਾਰਾਂ ਏਕੜ ਦੇ ਕਰੀਬ ਦੱਸਿਆ ਰਿਹਾ ਕਿ ਨੁਕਸਾਨ ਹੋ ਜਾਣਾ ਸੀ।
ਨਹੀਂ, ਕਮ ਸੇ ਕਮ ਬਾਰਾਂ ਏਕੜ ਜਾਣੀ ਜੀ, ਬਾਰਾਂ ਏਕੜ।
ਤਾਂ ਕਿੰਨੀ ਕੁ ਹੈਲਪ ਜਿਹੜੀ ਪਿੰਡ ਵਾਸੀਆਂ ਵੱਲੋਂ ਵੀ ਜਾਂ ਰਾਹਗੀਰਾਂ ਵੀ ਦੱਸਿਆ ਜਾ ਰਿਹਾ ਕਿ ਕਾਫੀ ਲੋਕ ਮਦਦ ਵਾਸਤੇ ਆਏ।
ਬਹੁਤ ਜ਼ਿਆਦਾ ਹੈਲਪ ਹੋਈ ਹੈਗੀ ਹੈ।
ਹੂੰ
ਸਭ ਤੋਂ ਜ਼ਿਆਦਾ ਜਿੰਨੇ ਵੀ ਰਾਹਗੀਰ ਆਏ ਹੈਗੇ, ਉਹ ਪੰਜ ਸੱਤ ਬੰਦੇ ਰਾਹਗੀਰ ਇੰਨੇ ਜ਼ਿਆਦਾ ਮੈਂ ਦੇਖਿਆ ਹੈਗੀ, ਉਹਨਾਂ ਦੇ ਸਿਰ ਦੇ ਵਾਲ ਵੀ ਜਲ ਚੁੱਕੇ, ਉਹ ਅੱਗ ਚੋਂ ਨਿਕਲੇ ਨਹੀਂ ਜਿੰਨਾ ਚਿਰ ਅੱਗ ਉਹਨਾਂ ਨੇ ਬੁਝੀ ਨਹੀਂ ਹੈਗੀ ਹੈ।
ਹਾਂਜੀ, ਹੂੰ ਹੂੰ ਇੰਨੀ ਮਤਲਬ ਕਿ ਹਿੰਮਤ ਦਿਖਾਈ।
ਇੰਨੀ ਉਹਨਾਂ ਨੇ ਹਿੰਮਤ ਕੀਤੀ, ਸਭ ਤੋਂ ਜ਼ਿਆਦਾ ਰਾਹਗੀਰਾਂ ਨੇ ਹਿੰਮਤ ਵਰਤੋਂ ਕਰੀ। ਜੇ ਅਗਰ ਰਾਹਗੀਰ ਨਾ ਆਉਂਦੇ ਤਾਂ ਤਕਰੀਬਨ ਜਿੰਨੀ ਵੀ ਪੰਜ ਦਸ ਏਕੜ ਕਣਕ ਸੀਗੀ, ਇਹ ਸਾਰੀ ਤਬਾਹ ਹੋ ਜਾਣੀ ਸੀਗੀ।
ਮੇਰੇ ਖਿਆਲ ਰਾਹਗੀਰਾਂ ਦੇ ਵੀ ਅ, ਕਈਆਂ ਦੀ ਜ਼ਮੀਰ ਜਾਗਦੀ ਹੈ ਕਿ ਜਿਹੜੀ ਰੋਟੀ ਅਸੀਂ ਸ਼ਾਮ ਨੂੰ ਥਾਲੀ 'ਚ ਪਰੋਸ ਕੇ ਖਾਂਦੇ ਹਾਂ, ਉਹ ਇਸੇ ਕਿਸਾਨ ਦੀ, ਇਸੇ ਦੇ ਖੇਤਾਂ ਵਿੱਚੋਂ ਜਾਂਦੀ।
ਹਾਂਜੀ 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 ਉਹਨਾਂ ਰਾਹਗੀਰਾਂ ਦੀ ਬਹੁਤ ਜ਼ਮੀਰ ਜਾਗੀ ਹੈਗੀ ਹੈ, ਉਹਨਾਂ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਆ ਕੇ ਇੰਨੀ ਹੈਲਪ ਕੀਤੀ ਹੈਗੀ ਹੈ।
ਹੂੰ
ਔਰ ਪਿੰਡ ਵਾਸੀ ਵੀ ਇਹ ਬਹੁਤ ਇਕੱਠੇ ਹੋ ਗਏ, ਟੈਂਕਰ ਲੈ ਕੇ ਆ ਗਏ ਬਾਈ ਜੀ ਦੇ ਭਰਾ, ਪਾਣੀ ਦਾ ਲੈ ਕੇ ਆ ਗਏ। ਚਲੋ ਫਾਇਰ ਬ੍ਰਿਗੇਡ ਆ ਗਈ, ਪੁਲਿਸ ਪ੍ਰਸ਼ਾਸਨ ਵੀ ਆ ਗਿਆ ਸੀ, ਜਦੀ ਨਾਲ ਲੱਗਦੀ ਪੁਲਿਸ ਪ੍ਰਸ਼ਾਸਨ ਉਰੇ ਹੀ ਸੀਗਾ।
ਅੱਛਾ, ਫਾਇਰ ਬ੍ਰਿਗੇਡ ਦੀ ਕਿੰਨੀ ਕੁ ਲੋੜ ਹੈ? ਦੱਸਿਆ ਜੀ ਖਰੜ ਤੋਂ ਆਉਂਦੀਆਂ ਨੇ, ਪਰ ਇਲਾਕੇ 'ਚ ਅਗਰ ਖੜ੍ਹ ਜੇ ਤਾਂ ਸੌਖਾ ਹੋ ਜੇ।
ਸਾਡੇ ਇਲਾਕੇ ਨੂੰ
ਕੱਲ੍ਹ ਬੜੌਦੀ ਪਿੰਡਾਂ ਦੇ ਵਿੱਚ ਵੀ ਅੱਗ ਲੱਗੀ ਹੈ, ਹੋਰ ਵੀ ਲੱਗ ਸਕਦੀ ਆਉਣ ਵਾਲੇ ਦਿਨਾਂ ਦੇ ਵਿੱਚ, ਤਾਂ ਕਿੰਨੀ ਕੁ ਲੋੜ ਹੈ ਫਾਇਰ ਗੱਡੀ ਦੀ?
ਕਿਉਂਕਿ ਸਾਡਾ ਇਲਾਕਾ ਉਰੇ ਜਿਹੜਾ ਪਹਾੜੀ ਖੇਤਰ ਹੈ, ਜੰਗਲ ਵੀ ਉਰੇ ਨਾਲ ਪੈਂਦਾ ਹੈਗਾ। ਉਰੇ ਜੰਗਲ ਨੂੰ ਤਕਰੀਬਨ ਹਰੇਕ ਸਾਲ ਅੱਗ ਲੱਗਦੀ ਓ ਲੱਗਦੀ ਹੈਗੀ।
ਹਾਂਜੀ ਹਾਂਜੀ।
ਫਾਇਰ ਬ੍ਰਿਗੇਡ ਦੀ ਉਰੇ ਬਹੁਤ ਜ਼ਿਆਦਾ ਲੋੜ ਹੈਗੀ। ਫਾਇਰ ਬ੍ਰਿਗੇਡ ਇੱਕ ਉਰੇ ਹੈਗੀ ਆਪਣਾ ਜੰਗਲਾਤ ਦਫ਼ਤਰ, ਉਹਦੇ ਸਾਨੂੰ ਨਾ ਉਮੀਦ ਹੀ ਹੈਗੀ ਹੈ।
ਹੂੰ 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 ਹੂੰ
ਉਹਨਾਂ ਦੇ ਆਪ ਦਾ ਜੰਗਲ ਵੀ ਜਲ ਜਾਂਦਾ ਹੈਗਾ। ਉੱਥੇ ਖੜਾਈ ਹੋਈ ਹੈ ਜ਼ਰੂਰ, ਪਰ ਉਹਦੀ ਕੋਈ ਉਮੀਦ ਨਹੀਂ ਹੈਗੀ, ਨਾ ਕੋਈ ਆਉਂਦੇ ਨਾ ਬਾਤ ਹੈਗੀ ਹੈ।
ਹੂੰ ਹੂੰ
ਪਰ ਸਾਡੇ ਇਲਾਕੇ ਨੂੰ ਫਾਇਰ ਬ੍ਰਿਗੇਡ ਦੀ ਇੱਥੇ ਬਹੁਤ ਜ਼ਿਆਦਾ ਜ਼ਰੂਰਤ ਹੈ। ਅਸੀਂ ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡੇ ਇਸ ਮੁੱਲਾਂਪੁਰ ਏਰੀਏ ਦੇ ਵਿੱਚ ਫਾਇਰ ਬ੍ਰਿਗੇਡ ਤਾਂ ਇੱਕ ਦੋ ਜ਼ਰੂਰ ਹੋਣੀ ਲਾਜ਼ਮੀ ਹੈਗੀ ਹੈ, ਕਿ ਸ਼ਹਿਰ ਵੀ ਵੱਸਦਾ ਹੈਗਾ ਉਰੇ ਅਤੇ ਜੰਗਲੀ ਏਰੀਆ ਬਹੁਤ ਜ਼ਿਆਦਾ ਹੈਗਾ।
ਹੂੰ ਬਿਲਕੁਲ। ਹਾਂ, ਹਾਂਜੀ ਹਾਂਜੀ।
ਹਰੇਕ ਸਾਲ ਜੰਗਲਾਂ ਨੂੰ ਤਕਰੀਬਨ ਅੱਗ ਲੱਗਦੀ ਹੈਗੀ ਆ, ਫਸਲਾਂ ਨੂੰ ਵੀ ਅੱਗ ਲੱਗਦੀ।
ਹੂੰ ਹੂੰ
ਖਾਸ ਤੌਰ 'ਤੇ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ।
ਜਦੋਂ ਇਹ ਕਣਕਾਂ ਦੇ ਦਿਨ ਹੁੰਦੇ, ਵਾਢੀ ਦੇ ਦਿਨ ਹੁੰਦੇ ਆ, ਪੰਦਰਾਂ ਵੀਹ ਦਿਨ ਹੁੰਦੇ ਆ, ਇਹਨਾਂ 'ਚ ਸਾਨੂੰ ਜੇ ਪ੍ਰਸ਼ਾਸਨ ਇੱਕ ਫਾਇਰ ਬ੍ਰਿਗੇਡ ਸਾਡੇ ਨੇੜੇ ਤੇੜੇ ਖੜੀ ਹੋਵੇ, ਰੱਬ ਨਾ
ਹਾਂ ਹਾਂ।
ਮੈਨੂੰ ਲੱਗਦਾ ਉੱਧਰ ਵੀ ਲੱਗੀ ਵੀ ਅੱਗ, ਉਹਦੇ
ਕਰੇ ਐਦਾਂ ਦੀ ਕੋਈ ਘਟਨਾ ਵਾਪਰ ਜੇ, ਠੀਕ ਆ, ਐਦਾਂ ਦੀ ਕੋਈ ਘਟਨਾ ਹੋ ਜਾਵੇ ਤਾਂ ਉਹਦੇ 'ਚ ਮਿੰਟੋ ਮਿੰਟੀ ਕਾਬੂ ਪਾਇਆ ਜਾ ਸਕਦਾ ਆ। ਫਾਇਰ ਬ੍ਰਿਗੇਡ ਦੀ ਬਹੁਤ ਜ਼ਰੂਰਤ ਆ।
ਬਹੁਤ ਜ਼ਰੂਰਤ ਹੈ ਬਿਲਕੁਲ। ਦੇਖੋ ਕਿ ਲਗਾਤਾਰ ਆਬਾਦੀ ਵਧ ਰਹੀ ਹੈ, ਪਰ ਪਿੰਡ ਵਾਸੀਆਂ ਨੂੰ ਵੀ ਅਪੀਲ ਕਰਾਂਗੇ, ਇਲਾਕੇ ਦੇ ਲੋਕਾਂ ਨੂੰ ਵੀ ਅਪੀਲ ਕਰਾਂਗੇ, ਵੱਡੇ ਵੱਡੇ ਟੂਰਨਾਮੈਂਟ ਆਪਾਂ ਕਰਾਉਂਦੇ ਹਾਂ, ਕਬੱਡੀ ਕੱਪ ਕਰਾਉਂਦੇ ਹਾਂ, ਇਹਨਾਂ ਦਿਨਾਂ ਦੇ ਵਿੱਚ ਜਿੰਨਾ ਕਿਸਾਨਾਂ ਦਾ ਨੁਕਸਾਨ ਹੁੰਦਾ ਹੈ, ਕਬੱਡੀ ਕੱਪ ਜਾਂ ਫਿਰ ਟੂਰਨਾਮੈਂਟ ਕਰਾਉਣ ਦੀ ਬਜਾਏ ਕਿਸਾਨਾਂ ਦੀ ਮਦਦ ਕਰਨ ਵਾਸਤੇ ਜ਼ਰੂਰ ਯੂਥ ਅੱਗੇ ਆਉਣ।
ਫਾਇਰ ਬ੍ਰਿਗੇਡ ਦੀ ਤਾਂ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਸੀਜ਼ਨ ਦੇ ਟਾਈਮ 'ਚ।
ਤਾਂ ਜਿਸ ਤਰੀਕੇ ਨਾਲ ਕਲੱਬ ਬਣਾਏ ਹੋਏ ਨੇ ਪਿੰਡਾਂ ਦੇ ਵਿੱਚ, ਜ਼ਿਆਦਾਤਰ ਨਹੀਂ, ਬਾਰਾਂ ਤੇਰਾਂ ਪਿੰਡ ਇਕੱਠੇ ਹੋ ਕੇ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਖਰੀਦ ਸਕਦੇ ਨੇ, ਕਿਉਂਕਿ ਹਰ ਸਾਲ ਕਣਕ ਨੇ ਤਾਂ ਪੈਦਾ ਕਰਨਾ ਹੀ ਕਰਨਾ ਜਿਹੜਾ ਕਿਸਾਨਾਂ ਵੱਲੋਂ। ਪਰ ਜਿਸ ਤਰੀਕੇ ਨਾਲ ਬਾਈ ਇੱਕ ਲੱਖਾਂ ਰੁਪਈਆ ਟੂਰਨਾਮੈਂਟਾਂ 'ਤੇ ਹੋਰਾਂ ਵੀ ਚਲੋ ਕਰਾਉਣੇ ਵੀ ਚਾਹੀਦੇ ਨੇ, ਖੇਡਾਂ ਕਰਾਉਣੀਆਂ ਚਾਹੀਦੀਆਂ ਨੇ, ਪਰ ਕਿਤੇ ਨਾ ਕਿਤੇ ਕਿਸਾਨਾਂ ਨੂੰ ਆਪਣੇ ਤੌਰ 'ਤੇ ਚਾਹੀਦਾ ਕਿ ਇਸ ਤਰੀਕੇ ਦੇ ਜੰਤਰ ਜਿਹੜੇ ਲੋੜ ਹੈ ਅੱਜ ਕਿਸਾਨਾਂ ਨੂੰ ਫਾਇਰ ਬ੍ਰਿਗੇਡ ਦੀ ਲੋੜ ਹੈ, ਤਾਂ ਦੂਜੇ ਪਾਸੇ ਕਿਸਾਨਾਂ ਨੂੰ ਮੁਆਵਜ਼ੇ ਦੀ ਜਗ੍ਹਾ ਸਮਾਜ ਸੇਵੀਆਂ ਦੀ, ਕਲੱਬਾਂ ਦੀ ਵੀ ਲੋੜ ਹੈ, ਤੁਹਾਡੀ ਮਦਦ ਕਰ ਸਕਣ।
ਹਾਂਜੀ, ਜ਼ਰੂਰ ਉਹਨਾਂ ਕਲੱਬ ਵਾਲਿਆਂ ਨੂੰ ਸਾਡੀ ਕਿਸਾਨਾਂ ਨੂੰ ਮਦਦ ਕਰਨੀ ਚਾਹੀਦੀ ਹੈ ਜੀ। ਕਿਉਂ ਹੋਰ ਪਾਸੇ ਨੂੰ ਕਬੱਡੀ ਨੂੰ ਹੋਰ ਬਥੇਰੇ ਟੂਰਨਾਮੈਂਟ ਇਹ ਤਾਂ ਦੇਖੋ ਆਮ ਕਰਾਉਂਦੇ ਰਹਿੰਦੇ, ਪਰ ਕਿਸਾਨ ਗੱਲ ਕੋਈ ਨਹੀਂ ਤੁਰਦਾ ਅੱਜ ਕੱਲ੍ਹ।
ਹਾਂ, ਬਿਲਕੁਲ। ਹੂੰ ਹੂੰ
ਕਿਸਾਨ ਤਾਂ ਦੇਖੋ ਰੁਲਦਾ ਹੀ ਹੈ। ਇਹਨਾਂ ਦੀ ਮਦਦ ਇਹਨਾਂ ਨੂੰ ਸਾਨੂੰ ਜ਼ਰੂਰ ਦੇਣੀ ਚਾਹੀਦੀ ਕਿਸਾਨ ਨੂੰ।
ਬਿਲਕੁਲ। ਦੇਖੋ ਕਿ ਬਹੁਤ ਵੱਡੀ ਗੱਲ ਹੈ ਕਿ ਜਿਸ ਤਰੀਕੇ ਨਾਲ ਲਗਾਤਾਰ ਕਿਸਾਨਾਂ ਦੀਆਂ ਫਸਲਾਂ ਨੂੰ ਅੱਗ ਲੱਗ ਰਹੀ ਹੈ, ਭਾਰੀ ਨੁਕਸਾਨ ਹੋ ਰਿਹਾ ਹੈ, ਬੜੇ ਪੁੱਤਾਂ ਵਾਂਗੂ ਪਾਲਦਾ ਕਿਸਾਨ, ਮੁਸ਼ਕਲਾਂ ਝੱਲਦਾ ਹੈ, ਪਾਣੀ ਲਗਾਉਣੇ ਪੈਂਦੇ ਨੇ, ਦਵਾਈਆਂ ਛਿੜਕਾਅ ਕਰਨਾ ਪੈਂਦਾ, ਹੋਰ ਵੀ ਰੇਹ ਵਗੈਰਾ ਵੀ ਪਾਉਣਾ ਪੈਂਦਾ।
ਔਰ।
ਉਹ ਆਪਣੇ ਕੋਲੋਂ ਪਹਿਲਾਂ ਖਰਚਾ ਕਰਕੇ, ਆਪਣੇ ਕੋਲੋਂ ਪੈਸੇ ਲਾ ਕੇ, ਫਿਰ ਇੱਕ ਉਮੀਦ ਛੇ ਮਹੀਨੇ ਬਾਅਦ ਜਾਗਦੀ ਹੈ ਕਿ ਹੁਣ ਮੇਰੀ ਫਸਲ ਵਧੀਆ ਹੋਏਗੀ, ਮੈਂ ਅੱਗੇ ਆੜ੍ਹਤੀਆਂ ਦਾ ਜਾਂ ਫਿਰ ਦੁਕਾਨਦਾਰਾਂ ਦਾ ਕਰਜ਼ਾ ਉਤਾਰ ਦਾਂਗਾ, ਘਰ ਦੇ ਵਿੱਚ ਵੀ ਕੋਈ ਨਾ ਕੋਈ ਮੈਂ ਫਰਿੱਜ, ਕੂਲਰ ਜਾਂ ਫਿਰ ਐਲ ਈ ਡੀ ਵਗੈਰਾ ਲੈ ਕੇ ਆਵਾਂਗਾ। ਪਰ ਜਦੋਂ ਇਸ ਤਰੀਕੇ ਦੇ ਨੁਕਸਾਨ ਹੁੰਦੇ ਨੇ ਤਾਂ ਕਈ ਕਿਸਾਨ ਭੁੱਬਾਂ ਮਾਰ ਕੇ ਰੋਂਦੇ ਅਸੀਂ ਆਪਣੀ ਅੱਖਾਂ ਨਾਲ ਵੇਖੇ ਨੇ। ਅੱਜ ਭਾਵੇਂ ਕਿਸਾਨ ਲਗਾਤਾਰ ਇਹ ਕਹਿੰਦੇ ਨੇ ਕਿ ਵੱਡੇ ਵੱਡੇ ਟਾਇਰਾਂ ਵਾਲੇ ਟਰੈਕਟਰ ਨੇ ਉਹਨਾਂ ਕੋਲ, ਵੱਡੇ ਵੱਡੇ ਗੱਡੀਆਂ ਨੇ, ਪਰ ਕਈ ਕਿਸਾਨ ਗਰੀਬ ਵੀ ਨੇ। ਤਾਂ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਵੀ ਕਰੋ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਮੁੱਲਾਂਪੁਰ ਕੁਰਾਲੀ ਦੇ ਵਿਚਕਾਰ ਕਿਤੇ ਨਾ ਕਿਤੇ ਕੋਈ ਸਟੇਸ਼ਨ ਬਣਾ ਕੇ ਉਸ ਜਗ੍ਹਾ ਉੱਤੇ ਫਾਇਰ ਦੀ ਗੱਡੀਆਂ ਖੜ੍ਹੀਆਂ ਕਰਨੀਆਂ ਚਾਹੀਦੀਆਂ, ਜਿਹਦੇ ਨਾਲ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਜਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇਸ ਤਰੀਕੇ ਦੀ ਭਿਆਨਕ ਜਿਹੜੀ ਅੱਗ ਲੱਗਦੀ ਹੈ ਉਹਦੇ ਉੱਤੇ ਕਾਬੂ ਪਾਇਆ ਜਾ ਸਕੇ। ਤੁਹਾਡੇ ਘਰ ਮੈਂ ਸੁਮਿਤ ਦੇ ਨਾਲ ਹਰਤੇਜ ਸਿੰਘ।